ਅੱਜ ਸਾਡੇ ਨਾਲ ਬੈਠੇ ਨੇ ਮਿਸਟਰ ਰਾਜੂ ਜੀ ਔਰ ਸੰਜੀਵ ਗੁਪਤਾ ਜੀ ਇਹਨਾਂ ਦਾ ਪੂਰਾ ਨਾਮ ਹੈ।
ਸੰਜੀਵ
ਇਹ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹਨ, ਜੰਮੂ ਦੇ ਬਹੁਤ ਮਸ਼ਹੂਰ ਗਾਇਕ ਨੇ।
ਨਾ ਰੁੱਸ ਮਾਏ ਮੇਰੀਏ, ਮੈਂ ਬਚੜਾ ਤੇਰਾ, ਤੇਰੇ ਬਾਝੋਂ ਦਾਤੀਏ ਕੋਈ ਹੋਰ ਨਾ ਮੇਰਾ, ਨੀ ਮਾਏ ਤੇਰੇ ਬਾਝੋਂ ਦਾਤੀਏ ਕੋਈ ਹੋਰ ਨਾ ਮੇਰਾ।
ਅੱਛਾ, ਮੈਂ ਇਹ ਸੁਣਿਆ ਹੈ ਕਿ ਤੁਸੀਂ ਕੋਈ ਪੈਸਾ ਨਹੀਂ ਲੈਂਦੇ, ਨਾ ਗਾਣੇ ਦੇ, ਨਾ ਭੇਟਾ ਦਾ, ਨਾ ਜੇ ਤੁਹਾਨੂੰ ਕੋਈ ਪੈਸਾ ਦਵੇ ਤਾਂ ਤੁਸੀਂ ਮਹਾਮਾਈ ਦੇ ਚਰਨਾਂ ਚੜਾ ਦਿੰਦੇ ਹੋ।
ਹਾਂਜੀ, ਦਰਅਸਲ ਗੱਲ ਮੈਂ ਉਹ ਪੈਸਾ ਲੈ ਕੇ ਤੇ ਮਾਤਾ ਰਾਣੀ ਦੇ ਦਰਬਾਰ 'ਚ ਮੈਂ ਵਾਪਿਸ ਰੱਖ ਦਿੰਦਾ, ਕਿਉਂਕਿ ਉਸਨੇ ਬਹੁਤ ਕੁਝ ਦਿੱਤਾ ਮੈਨੂੰ,
ਠੀਕ।
ਮੈਨੂੰ ਮੇਰੀ ਜ਼ਰੂਰਤ ਤੋਂ ਜ਼ਿਆਦਾ ਵੱਧ ਕੇ ਮੈਨੂੰ ਦਿੱਤਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ, ਆਪ ਕੀ ਦਿਆ ਜੀ।
ਅੱਜ ਸਾਡੇ ਨਾਲ ਬੈਠੇ ਨੇ ਮਿਸਟਰ ਰਾਜੂ ਜੀ ਔਰ ਸੰਜੀਵ ਗੁਪਤਾ ਜੀ ਇਹਨਾਂ ਦਾ ਪੂਰਾ ਨਾਮ ਹੈ।
ਸੰਜੀਵ।
ਇਹ ਇੰਟਰੋਡਕਸ਼ਨ ਦੇ ਮੁਹਤਾਜ ਨਹੀਂ ਹਨ, ਜੰਮੂ ਦੇ ਬਹੁਤ ਮਸ਼ਹੂਰ ਗਾਇਕ ਨੇ ਔਰ ਪੰਜ ਹਜ਼ਾਰ ਤੋਂ ਉੱਪਰ ਗਾਣਾ ਗਾ ਚੁੱਕੇ ਨੇ ਔਰ ਦੋ ਹਜ਼ਾਰ ਦੇ ਕਰੀਬ ਭੇਟਾ ਬੋਲ ਚੁੱਕੇ ਨੇ। ਸੋ ਮੈਂ ਆਪ ਜੀ ਨੂੰ ਇਹਨਾਂ ਨਾਲ ਤਾਰੁਫ਼ ਕਰਵਾਉਂਦੇ ਹਾਂ। ਸੰਜੀਵ ਜੀ, ਤੁਸੀਂ ਕਦੋਂ ਆਏ ਇੱਥੇ?
ਮੈਨੂੰ ਪਰਸੋਂ ਦੋ ਦਿਨ ਹੋ ਗਏ।
ਦੋ ਦਿਨ ਹੋ ਗਏ ਆਏ। ਤੁਸੀਂ ਇੱਥੇ ਕੋਈ ਪ੍ਰੋਗਰਾਮ ਤੇ ਆਏ ਸੀ ਜਾਂ?
ਨਹੀਂ ਨਹੀਂ, ਮੈਂ ਇੱਥੇ ਕਿਸੇ ਦੇ ਘਰ ਆਇਆ ਸੀ।
ਇਹ ਤੁਹਾਨੂੰ ਕਿਸ ਤਰ੍ਹਾਂ ਸ਼ੌਕ ਪੈਦਾ ਹੋਇਆ ਗਾਣ ਦਾ?
ਇਹ ਸਰ ਸ਼ੌਕ ਮੈਨੂੰ ਬਚਪਨ ਦਾ ਸ਼ੁਰੂ ਹੋਇਆ। ਉੱਨੀ ਸੌ ਪਚਾਸੀ ਦੇ ਬਾਅਦ ਮੈਂ ਇਹ ਲਾਈਨ ਫੜ ਲਈ।
ਅੱਛਾ ਜੀ।
ਬਸ ਗਾਣੇ ਸੁਣਦਾ ਗਿਆ, ਸੁਣਨੇ ਦੇ ਬਾਅਦ ਮੈਨੂੰ ਇੰਟਰਸਟ ਪੈ ਗਿਆ, ਮੈਂ ਗਾਣੇ ਦੇ ਸੁਰ ਨੂੰ ਪਕੜਦਾ ਗਿਆ, ਫਿਰ ਉਹਨੂੰ ਯਾਦ ਕਰਦਾ ਗਿਆ, ਫਿਰ ਉਸ ਮਾਤਾ ਰਾਣੀ ਦੀ ਕਿਰਪਾ ਨਾਲ ਥੋੜ੍ਹਾ ਜਿਹਾ ਸਕਸੈਸਫੁਲ ਹੋ ਗਿਆ।
ਅੱਛਾ ਜੀ। ਜੀ।
ਫਿਰ ਉਹਦੇ ਬਾਅਦ ਮੈਂ ਫਿਲਮੀ ਗਾਣੇ ਗਾਣੇ ਸ਼ੁਰੂ ਕੀਤੇ, ਜਗਰਾਤੇ ਵਗੈਰਾ ਮੈਂ ਜਾਣਾ ਸ਼ੁਰੂ ਕੀਤਾ, ਆਰਕੈਸਟਰਾ ਪ੍ਰੋਗਰਾਮ ਦੇ ਵਿੱਚ ਮੈਂ ਪਾਰਟੀਸਪੇਟ ਕੀਤਾ।
ਜੀ।
ਮੈਂ ਤਰ੍ਹਾਂ ਤਰ੍ਹਾਂ ਦੇ ਗਾਣੇ ਗਾ ਸਕਦਾ ਵਾਂ।
ਅੱਛਾ ਜੀ। ਠੀਕ।
ਜਿਸ ਤਰ੍ਹਾਂ ਮੇਰੇ ਮਾਈਂਡ 'ਚ ਕੋਈ ਗਾਣਾ ਆ ਜਾਏ, ਰਿਹਰਸਲ ਕਰਕੇ ਮੈਂ ਉਹ ਗਾਣਾ ਗਾ ਦੇਣਾ ਔਰ ਉਹ ਗਾਣਾ ਕਾਫੀ ਪਾਪੂਲਰ ਹੁੰਦਾ ਹੈ।
ਅੱਛਾ, ਮੈਂ ਇਹ ਸੁਣਿਆ ਹੈ ਕਿ ਤੁਸੀਂ ਕੋਈ ਪੈਸਾ ਨਹੀਂ ਲੈਂਦੇ, ਨਾ ਗਾਣੇ ਦੇ, ਨਾ ਭੇਟਾ ਦਾ, ਨਾ ਜੇ ਤੁਹਾਨੂੰ ਕੋਈ ਪੈਸਾ ਦਵੇ ਤਾਂ ਤੁਸੀਂ ਮਹਾਮਾਈ ਦੇ ਚਰਨਾਂ ਚੜਾ ਦਿੰਦੇ ਹੋ।
ਹਾਂਜੀ, ਦਰਅਸਲ ਗੱਲ ਮੈਂ ਉਹ ਪੈਸਾ ਲੈ ਕੇ ਤੇ ਮਾਤਾ ਰਾਣੀ ਦੇ ਦਰਬਾਰ 'ਚ ਮੈਂ ਵਾਪਿਸ ਰੱਖ ਦਿੰਦਾ, ਕਿਉਂਕਿ ਉਸਨੇ ਬਹੁਤ ਕੁਝ ਦਿੱਤਾ ਮੈਨੂੰ, ਮੈਨੂੰ ਮੇਰੀ ਜ਼ਰੂਰਤ ਤੋਂ ਜ਼ਿਆਦਾ ਵੱਧ ਕੇ ਮੈਨੂੰ ਦਿੱਤਾ, ਤੇ ਮੇਰੇ ਵਾਸਤੇ ਇਹ ਐਸਐਸ ਪੈਸਾ ਹੈ, ਮੈਂ ਇਸ ਨੂੰ ਨਹੀਂ ਐਕਸੈਪਟ।
ਠੀਕ। ਜੀ। ਚਲੋ ਦੇਖੋ, ਤੁਹਾਡੀ ਸਰਕਾਰੀ ਜੌਬ ਹੈ, ਬੜੀ ਅੱਛੀ ਜੌਬ ਹੈ, ਸਾਨੂੰ ਇਹ ਪਤਾ ਲੱਗਿਆ।
ਹਾਂ, ਇਹ ਜੌਬ ਵੀ ਮਾਤਾ ਰਾਣੀ ਨੇ ਦਿੱਤੀ। ਮੈਂ ਸੁਖਨ ਕੀਤੀ ਸੀ ਕਿ ਮੇਰੀ ਅਗਰ ਜੌਬ ਲੱਗੇਗੀ ਤੇ ਮੈਂ ਜਿੱਥੇ ਜਿੰਨੇ ਵੀ ਪ੍ਰੋਗਰਾਮ ਕਰਾਂਗਾ, ਚਾਹੇ ਉਹ ਕਿਸੇ ਦੇ ਘਰ ਵੀ ਹੋਣ, ਅਮੀਰਾਂ ਦੇ ਘਰ ਹੋਣ, ਗਰੀਬਾਂ ਦੇ ਘਰ ਹੋਣ, ਮੈਂ ਕਿਸੇ ਦੇ ਘਰ ਕੁਝ ਨਹੀਂ ਲਾਂਗਾ।
ਬਿਊਟੀਫੁਲ, ਬਿਊਟੀਫੁਲ, ਬਹੁਤ ਅੱਛਾ।
ਬਾਕੀ ਇਹ ਹੈ ਕਿ ਇਸ ਮਾਤਾ ਰਾਣੀ ਦੀ ਕਿਰਪਾ ਹੈ, ਦਇਆ ਦੀ।
ਤੁਸੀਂ ਮਹਾਮਾਈ ਦੇ ਭਗਤ ਬਣਾਉਣ ਵਾਸਤੇ ਕੁਛ ਉਪਰਾਲਾ ਵੀ ਕਰਦੇ ਹੋ?
ਕੁਛ ਉਦਮ ਕਰਦੇ ਹੋ ਕਿ ਪ- ਮਹਾਮਾਈ ਦੇ ਭਗਤ ਵਧਣ, ਲੋਕੀ ਮਹਾਮਾਈ ਦੇ ਚਰਨਾਂ ਨਾਲ ਜੁੜਨ?
ਬਹੁਤ ਕੋਸ਼ਿਸ਼ ਕਰੀ ਔਰ ਕਾਫੀ ਫਾਲੋਅਰਸ ਹੋ ਗਏ ਮੇਰੇ।
ਅੱਛਾ ਜੀ, ਤੇ ਦੂਸਰੀ ਗੱਲ, ਤੁਸੀਂ ਇੱਕ ਸਾਨੂੰ ਅੱਜ ਕੋਈ ਭੇਟਾ ਸੁਣਾ ਸਕਦੇ ਹੋ?
ਹਾਂਜੀ, ਸੁਣਾ ਦਿਆਂਗੇ।
ਸੁਣਾ ਦਿਓ ਤਾਂ ਬੜੀ ਮਿਹਰਬਾਨੀ, ਦਰਸ਼ਕ ਬੜੇ ਖੁਸ਼ ਹੋਣਗੇ। ਲਓ ਜੀ, ਭੇ- ਭੇਟਾ ਸੁਣੋ ਇਹਨਾਂ ਨੂੰ।
ਇਹ ਇੱਕ ਛੋਟੀ ਜਿਹੀ ਭਜਨ ਮੈਂ ਤੁਹਾਨੂੰ ਸੁਣਾ ਰਿਹਾ ਪੰਜਾਬੀ ਵਿੱਚ।
ਜਿਹੜੀ ਆਫ ਕੈਮਰਾ ਸੁਣਾਈ ਸੀ, ਉਹੀ ਸੁਣਾ ਦਿਓ।
ਹਾਂ, ਉਹੀ ਸੁਣਾਉਂਗਾ ਮੈਂ ਤੁਹਾਨੂੰ। ਨਾ ਰੁੱਸ ਮਾਏ ਮੇਰੀਏ, ਮੈਂ ਬਚੜਾ ਤੇਰਾ, ਤੇਰੇ ਬਾਝੋਂ ਦਾਤੀਏ ਕੋਈ ਹੋਰ ਨਾ ਮੇਰਾ। ਨੀ ਮਾਏ, ਤੇਰੇ ਬਾਝੋਂ ਦਾਤੀਏ ਕੋਈ ਹੋਰ ਨਾ ਮੇਰਾ। ਨਾ ਰੁੱਸ ਮਾਏ ਮੇਰੀਏ, ਮੈਂ ਬਚੜਾ ਤੇਰਾ, ਤੇਰੇ ਬਾਝੋਂ ਦਾਤੀਏ ਕੋਈ ਹੋਰ ਨਾ ਮੇਰਾ। ਨੀ ਮਾਏ, ਤੇਰੇ ਬਾਝੋਂ ਦਾਤੀਏ ਕੋਈ ਹੋਰ ਨਾ ਮੇਰਾ। ਰੁੱਸਣ ਭਾਵੇਂ ਬਚੜੇ ਨਾ ਮਾਂ ਰੁੱਸ ਜਾਵੀਂ, ਰੁੱਸਣ ਭਾਵੇਂ ਬਚੜੇ ਨਾ ਮਾਂ ਰੁੱਸ ਜਾਵੀਂ, ਮੈਨੂੰ ਤੇਰਾ ਆਸਰਾ ਨਾ ਤੂੰ ਟੁਰ ਜਾਈਂ ਮਾਂ, ਮੈਨੂੰ ਤੇਰਾ ਆਸਰਾ ਨਾ ਤੂੰ ਟੁਰ ਜਾਈਂ, ਨਾ ਤੂੰ ਟੁਰ ਜਾਈਂ। ਰੋ ਰੋ ਕੇ ਦਿਲ ਹੋ ਜਾਏਗਾ ਮਾਂ ਪੱਥਰ ਮੇਰਾ। ਨੀ ਮਾਏ, ਤੇਰੇ ਬਾਝੋਂ ਦਾਤੀਏ ਕੋਈ ਹੋਰ ਨਾ ਮੇਰਾ। ਜੈ ਮਾਤਾ।
ਵਾਹ, ਜੈ ਮਾਤਾ ਦੀ। ਬੜਾ ਅੱਛਾ ਲੱਗਿਆ ਜੀ। ਤੁਹਾਡੇ ਗਲੇ 'ਚ ਬੜੀ ਸਰਸਵਤੀ ਬੈਠੀ, ਮਾਂ ਆਪ ਬੈਠੀ ਹੈ, ਬੜੀ ਬਖਸ਼ਿਸ਼ ਹੈ ਮਾਂ ਦੀ ਤੁਹਾਡੇ ਤੇ। ਜੇ ਤੁਹਾਨੂੰ ਕੋਈ ਸੰਪਰਕ ਕਰਨਾ ਚਾਹੇ ਤਾਂ ਤੁਹਾਡਾ ਫੋਨ ਨੰਬਰ ਕੀ ਹੈ?
ਮੇਰਾ ਫੋਨ ਨੰਬਰ ਹੈ nine zero one eight five eight three three nine five।
ਅੱਛਾ ਜੀ।
ਬੇਸਿਕਲੀ ਮੈਂ ਜੰਮੂ ਦਾ ਵਾਂ ਤੇ ਹਾਂ, ਬੇਸਿਕਲੀ ਮੈਂ ਸਾਡਾ ਉੱਥੇ ਆਪਣੀ ਮੰਡਲੀ ਹੈ, ਅਗਰ ਕੋਈ ਇਨਵਾਈਟ ਕਰੇ ਤਾਂ ਅਸੀਂ ਆ ਸਕਦੇ ਹਾਂ ਜੀ।
ਤੇ ਪ੍ਰੋਗਰਾਮ ਜੰਮੂ 'ਚ ਹੀ ਕਰਦੇ ਹੋ ਕਿ ਬਾਹਰ? ਅੱਛਾ। ਅੱਛਾ ਜੀ।
ਲੇਕਿਨ ਇਹ ਹੈ ਕਿ ਅਸ ਕੁਛ ਕਿਸੇ ਕੋਲ ਕੋਈ ਕੱਖ ਨਹੀਂ ਲਾਂਗੇ, ਬਸ ਇਹੀ ਸਾਡੇ ਕੋਲ ਹੁੰਦਾ ਕਿ ਜਿਹੜੇ ਆਏ ਗਏ ਹੋਣਗੇ ਉਹਨਾਂ ਨੂੰ ਚਾਹ ਪਾਣੀ ਵਗੈਰਾ ਬਸ।
ਓਹ, ਬਿਊਟੀਫੁਲ।
ਬਸ ਬਾਕੀ ਅਥਰੂ ਜੀ, ਬਾਕੀ ਇਸ ਤੋਂ ਇਲਾਵਾ ਸਾਨੂੰ ਕੋਈ ਉਹ ਕਿਸੇ ਚੀਜ਼ ਦੀ ਇੱਛਾ ਨਹੀਂ ਹੁੰਦੀ।
ਚਲੋ, ਉਹ ਤਾਂ ਹਰ ਕੋਈ ਬੰਦਾ ਬੁਲਾਉਂਦਾ ਹੀ ਹੈ। ਬੜਾ ਅੱਛਾ ਲੱਗਿਆ ਜੀ। ਦੇਖੋ, ਇੱਕ ਬੜੇ ਉਪਕਾਰ ਦਾ ਕੰਮ ਹੈ ਮਹਾਮਾਈ ਦੇ ਚਰਨਾਂ ਦੇ ਨਾਲ ਜੋੜਨਾ ਔਰ ਨਿਸ਼ਕਾਮ ਸੇਵਾ, ਨਿਸ਼ਕਾਮ ਗਾ- ਗਾਇਕੀ ਕਰਨੀ, ਔਰ ਇਹਨਾਂ ਦੀ ਮੰਡਲੀ ਕੋਈ ਪੈਸਾ ਨਹੀਂ ਲੈਂਦੀ, ਈਵਨ ਕਿਰਾਇਆ ਵੀ ਆਉਣ ਜਾਣ ਦਾ ਨਹੀਂ ਲੈਂਦੀ।
ਹਾਂ, ਨਿਸ਼ਕਾਮ ਸੇਵਾ। ਹੂੰ।
ਸੋ ਇਹਨਾਂ ਦਾ ਬਹੁਤ ਮਹਾਮਾਈ ਤੇ ਕਿਰਪਾ ਹੈ। ਅਸੀਂ ਇਹਨਾਂ ਦਾ ਬਹੁਤ ਧੰਨਵਾਦੀ ਹਾਂ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। Thank you very much.
Thank you.